Drug ਬਾਰੇ ਜਿਹੜੀ ਹੈ, ਯੁੱਧ ਨਸ਼ਿਆਂ ਦੇ ਵਿਰੁੱਧ ਕੰਪੇਨ ਹੈ, ਉਹਦੇ ਬਾਰੇ ਮੈਂ ਤੁਹਾਨੂੰ ਡਿਟੇਲ ਸ਼ੇਅਰ ਕਰਨਾ ਚਾਹੁੰਦਾ ਸੀ। 1 ਜਨਵਰੀ 2025 ਤੋਂ ਜਿਹੜੀ ਅੱਜ ਤੱਕ ਜਿਹੜੀ ਉਹਨੂੰ ਕਹਿ ਲਓ ਸਾਰੀ ਡਿਟੇਲ ਹੈ ਡਰੱਗਸ ਦੀ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ। ਇਹਦੇ ਵਿੱਚ ਇਸ ਸਮੇਂ ਦੇ ਵਿੱਚ ਚਾਰ ਡਿਸਟ੍ਰਿਕਟ ਆਉਂਦੇ ਆ ਜਿਹੜੇ ਸੰਗਰੂਰ, ਪਟਿਆਲਾ, ਬਰਨਾਲਾ, ਮਲੇਰਕੋਟਲਾ। ਇਹਦੇ ਵਿੱਚ ਅਸੀਂ 1 ਜਨਵਰੀ ਤੋਂ ਲੈ ਕੇ 484 ਕੇਸ ਰਜਿਸਟਰ ਕੀਤੇ ਆ ਜਿਹੜੇ ਐਨਡੀਪੀਐਸ ਦੇ। ਉਹਦੇ ਚੋਂ 693 ਜਿਹੜੇ ਆਦਮੀ ਅਰੈਸਟ ਕੀਤੇ ਆ ਤੇ ਲਗਭਗ 21 ਕਿਲੋ ਹੀਰੋਇਨ ਜਿਹੜੀ ਰਿਕਵਰ ਹੋਈ ਹੈ, ਸਮੈਕ 3.5 ਕਿਲੋ ਤੇ 2525 ਕਿਲੋ ਜਿਹੜੀ ਹੈਗੀ ਆ ਭੁੱਕੀ ਦੀ ਰਿਕਵਰ ਹੋਈ ਹੈ। ਤੇ ਬਾਕੀ ਹੋਰ ਡਿਟੇਲਸ ਆ ਜਿਹਦੇ ਚੋਂ ਲਗਭਗ ਡਰੱਗ ਮਨੀ ਹੈ 15 ਲੱਖ 18 ਹਜ਼ਾਰ ਜਿਹੜੀ ਡਰੱਗ ਮਨੀ ਹੈ। ਪੀਓਜ਼ ਜਿਹੜੇ ਇਹਦੇ ਚ ਜਿਹੜੇ ਐਨਡੀਪੀਐਸ ਨਾਲ ਰਿਲੇਟਡ ਪੀਓ ਦੀ ਗੱਲ ਹੀ ਕਰਦੇ ਆ, ਇਹਦੇ ਚ 8 ਪੀਓ ਆ ਜਿਹੜੇ ਉਸ ਟਾਈਮ ਦੇ ਵਿੱਚ ਅਰੈਸਟ ਹੋਏ ਆ। ਤੇ ਇੱਕ ਜਿਹੜੀ ਇਹਦੇ ਚ ਜਿਹੜੀ ਇੰਪੋਰਟੈਂਟ ਕੜੀ ਹੈਗੀ ਆ ਵੀ ਡਰੱਗ ਡਿਸਪੋਜ਼ਲ ਬਾਰੇ ਨਾਲ ਜਿਹੜੀਆਂ ਫੜੀਆਂ ਡਰੱਗਸ ਆ, ਕੋਰਟ ਦੇ ਆਰਡਰਸ ਲੈ ਕੇ ਅਸੀਂ ਡਿਸਪੋਜ਼ ਆਫ ਕਰ ਰਹੇ ਹਾਂ। ਉਹਦੇ ਵਿੱਚੋਂ ਲਗਭਗ 2463 ਕਿਲੋ ਜਿਹੜੀ ਭੁੱਕੀ ਤੇ ਗੋਲੀਆਂ, 22 ਕਿਲੋ ਅਫੀਮ, ਹੀਰੋਇਨ ਹੈ ਜਿਹੜੀ 2.25 ਕਿਲੋ ਦੇ ਕਰੀਬ ਹੀਰੋਇਨ ਹੈ ਜਿਹੜੀ ਉਹ ਕੀਤੀ ਹੈ, ਡਿਸਪੋਜ਼ ਆਫ ਕੀਤੀ ਹੈ। ਇੱਕ ਜਿਹੜੀ ਡਰੱਗ ਸਮਗਲਰਸ ਦੇ ਉਲਟ ਜਿਹੜੀ ਉਹਨਾਂ ਦੀ ਪ੍ਰਾਪਰਟੀ ਨੂੰ ਅਟੈਚਮੈਂਟ ਦੀ ਗੱਲ ਹੈ ਕਿ ਸੋ that ਕਿ ਉਹਨਾਂ ਨੂੰ ਸੇਕ ਲੱਗੇ ਵੀ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਕਮਾਈ ਹੈ, ਜਿਹੜੀ ਲੋਕਾਂ ਨੂੰ ਮੌਤ ਦੇ ਮੂੰਹ ਦੇ ਵਿੱਚ ਭੇਜ ਕੇ ਜਿਹੜੀ ਕਮਾਈ ਹੈ, ਉਹ ਕਮਾਈ ਕੋਈ ਪੱਕੀ ਕਮਾਈ ਨਹੀਂ ਗੀ। ਉਹ ਅਸੀਂ ਇਸ ਸਮੇਂ ਦੇ ਵਿੱਚ ਜਨਵਰੀ ਤੋਂ ਲੈ ਕੇ ਹੁਣ ਤੱਕ 4 ਕਰੋੜ 83 ਲੱਖ ਦੇ ਕਰੀਬ ਹੈ ਜਿਹੜੀ ਅਸੀਂ ਜਿਹੜੀ ਪ੍ਰਾਪਰਟੀ ਡਰੱਗ ਸਮਗਲਰਾਂ ਦੀ ਜਿਹੜੀ ਉਹਦੇ ਚ ਜਿਹੜੀ ਉਹ ਕਰਾਈ ਆ, ਜਿਹੜੀ ਪ੍ਰਪੋਜ਼ਲ ਭੇਜ ਕੇ ਤੇ ਉਹਨੂੰ ਜਿਹੜੀ ਅਸੀਂ ਗਵਰਨਮੈਂਟ ਵੱਲੋਂ 68F ਦੇ ਆਰਡਰਸ ਲਏ ਆ, ਸੋ that ਕਿ ਪ੍ਰਾਪਰਟੀ ਉਹਦੀ ਅਟੈਚ ਹੋ ਗਈ ਹੈ। ਤੇ ਇਹਦੇ ਵਿੱਚੋਂ ਫੇਰ ਜਿਹੜੇ ਨੋਨ ਡਰੱਗ ਸਮਗਲਰਸ ਆ, ਜਿਨ੍ਹਾਂ ਦੇ ਕਾਫੀ ਕੇਸਿਸ ਦਰਜ ਹੈ, ਤੇ ਉਹ ਉਹਨਾਂ ਦੀਆਂ ਜਿਹੜੀਆਂ ਸਾਨੂੰ ਮਿਊਨਿਸਪੈਲਿਟੀ ਨੇ, ਸਿਵਲ ਐਡਮਿਨਿਸਟ੍ਰੇਸ਼ਨ ਨੇ ਤੇ ਜਾਂ ਸਾਨੂੰ ਜਿਹੜੀ ਇਨਫੋਰਮੇਸ਼ਨ ਦਿੱਤੀ ਹੈ, ਜਿਹੜੀਆਂ ਲਾਅ ਨੂੰ ਵਾਇਲੇਟ ਕਰਦਿਆਂ ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਲਿਖ ਕੇ ਦੇਣ ਤੇ ਜਿਹੜੀਆਂ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਢਾਇਆ ਗਿਆ, ਉਹਦੇ 'ਚ ਪੁਲਿਸ ਨੇ ਅਸਿਸਟੈਂਸ ਦਿੱਤੀ ਹੈ। ਉਹ ਆਪਣੇ ਇਹ ਜਨਵਰੀ ਤੋਂ ਲੈ ਕੇ ਹੁਣ ਤੱਕ 6 ਪ੍ਰਾਪਰਟੀਆਂ ਹੈ ਜਿਹੜੀਆਂ ਪਟਿਆਲੇ, ਉਹਦੇ ਚੋਂ ਹੋ ਗਈ 2 ਪਟਿਆਲੇ, 3 ਸੰਗਰੂਰ ਤੇ 2 ਬਰਨਾਲੇ, ਜਿਹੜੀਆਂ ਇਹ ਪ੍ਰਾਪਰਟੀਆਂ ਹੈ ਜਿਹੜੀਆਂ ਉਹਨਾਂ ਨੂੰ ਡਿਮੋਲਿਸ਼ ਹੋਇਆ, ਉਹ ਸਿਵਲ ਐਡਮਿਨਿਸਟ੍ਰੇਸ਼ਨ ਨੇ ਸਾਡੇ ਤੋਂ ਅਸਿਸਟੈਂਸ ਮੰਗੀ ਸੀ ਤੇ ਅਸੀਂ ਉਹਨਾਂ ਨੂੰ ਅਸਿਸਟੈਂਸ ਦਿੱਤੀ। ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦੀ ਉਹ ਹੁੰਦੀ ਆ, ਇੱਕ ਲੋਕਾਂ ਨੂੰ ਅਵੇਅਰ ਕਰਨਾ, ਇੱਕ ਉਹਨੂੰ ਮੁੜ ਕੇ ਉਹਦੇ 'ਚ ਸਖਤ ਕਾਰਵਾਈ ਕਰਨਾ। ਡਰੱਗ ਸਮਗਲਰ ਦੇ ਜਿਹੜੀਆਂ ਬੇਸਿਕਲੀ ਜਿਹੜੀ ਲੋਕਾਂ ਨੂੰ ਅਵੇਅਰ ਕਰਨ ਲਈ ਇੱਥੇ 1171 ਜਿਹੜੇ ਸੈਮੀਨਾਰਸ ਹੈ ਜਿਹੜੇ ਸਾਡੀ ਪਟਿਆਲਾ ਰੇਂਜ ਦੇ ਵਿੱਚ ਕੀਤੇ ਗਏ ਆ, ਤੇ ਜਿਹੜੇ ਕਿ ਸਕੂਲ ਕਾਲਜਸ ਦੇ ਵਿੱਚ ਜਿਹੜੇ ਆ ਐਜੂਕੇਸ਼ਨ ਇੰਸਟੀਚਿਊਸ਼ਨ ਦੇ ਵਿੱਚ ਕੀਤੇ ਆ। ਸੰਪਰਕ ਦੇ ਤਹਿਤ 526 ਮੀਟਿੰਗਸ ਕੀਤੀਆਂ। ਇਸ ਤੋਂ ਇਲਾਵਾ ਵਾਕਥਨ ਤੇ ਸਾਈਕਲ ਰੈਲੀਜ਼ 6 ਇਹਦੇ ਵਿੱਚ ਅਸੀਂ ਆਰਗੇਨਾਈਜ਼ ਕੀਤੀਆਂ।